ਆਪਾਂ ਨੇ ਸਟੋਰ ਕਰਕੇ ਇਸ ਵਿੱਚ ਪੂਰੇ ਇੱਕ ਸਾਲ ਲਈ ਕਿਵੇਂ ਰੱਖਣਾ। ਇਹ ਜਿਹੜਾ ਲਿਕੁਇਡ ਆਪਾਂ ਨੇ ਬਣਾਇਆ, ਇੱਕ ਤਾਂ ਆਪਾਂ ਨੇ ਬਣਾ ਕੇ ਰੱਖ ਲਿਆ ਨਾ ਵੀ ਹੁਣੇ ਆਪਾਂ ਨੇ ਵਰਤਣਾ ਹੈ, ਇੱਕ ਆਪਾਂ ਨੇ ਪੂਰੇ ਸਾਲ ਭਰ ਵਾਸਤੇ ਸਟੋਰ ਕਰ ਸਕਦੇ ਹਾਂ। ਇੰਨਾ ਬਣ ਗਿਆ, ਦੇਖੋ ਕਿੰਨਾ ਸੋਹਣਾ ਕਰੀਮੀ ਬਣ ਗਿਆ। ਇਹ ਤਾਂ ਸਫਾਈ ਬਹੁਤ ਵਧੀਆ ਕਰਦਾ, ਇਹ ਬਹੁਤ ਵਧੀਆ ਚੀਜ਼ ਆ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਈ ਹਾਂ ਅੱਜ ਦੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਆਪਣੀ ਜਿਹੜੀ ਕੁਕਿੰਗ ਨਾਲ ਸੰਬੰਧਿਤ ਨਹੀਂ, ਸਗੋਂ ਕੁਕਿੰਗ ਤੋਂ ਬਾਅਦ ਆਪਣਾ ਸਫਾਈ ਦਾ, ਬਰਤਨਾਂ ਦੀ ਸਫਾਈ, ਆਪਣੀ ਕਿਚਨ ਦੀ ਸਫਾਈ, ਉੱਡ ਉੱਡ ਕੇ ਜਿਵੇਂ ਆਪਣੀ ਲੱਕੜ ਦੀਆਂ ਉੱਪਰ ਅਲਮਾਰੀਆਂ ਹੁੰਦੀਆਂ ਉਹਨਾਂ ਤੇ ਤੇਲ ਪੈਂਦਾ, ਨਾਲ ਸ਼ੀਸ਼ੇ ਦੀਆਂ ਅਲਮਾਰੀਆਂ ਹੁੰਦੀਆਂ, ਇੱਥੋਂ ਤੱਕ ਕਿ ਕਿਚਨ ਦਾ ਫਰਸ਼ ਵੀ ਆਪਾਂ ਸਾਫ਼ ਕਰ ਸਕਦੇ ਹਾਂ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਇੱਕ ਵਾਰੀ, ਬੜੀ ਯੂਜ਼ਫੁਲ ਵੀਡੀਓ ਆ, ਕਿਉਂਕਿ ਆਪਾਂ ਮੁੱਲ ਦਾ ਲੈਂਦੇ ਆ, ਆਪਾਂ ਨੇ ਇਹ ਘਰਾਂ ਬਣਾਈਏ, ਆਪਣੇ ਹੱਥ ਨਹੀਂ ਖਰਾਬ ਹੁੰਦੇ, ਕੋਈ ਆਪਾਂ ਨੇ ਇਹਦੇ ਵਿੱਚ ਕੈਮੀਕਲ ਯੂਜ਼ ਨਹੀਂ ਕਰਨਾ। ਚਲੋ ਕੋਈ ਗੱਲ ਨਹੀਂ, ਤੁਸੀਂ ਦੇਖ ਹੀ ਲਓ ਮੈਂ ਕਿਵੇਂ ਬਣਾਉਣੀ ਆ। ਆਜੋ ਜੀ, ਆਪਾਂ ਨੇ ਲਿਕੁਇਡ ਬਣਾਉਣ ਲਈ ਲੈ ਲੈਣੇ ਇੱਕ ਕਿਲੋ ਦੇ ਕਰੀਬ ਨਿੰਬੂ ਸੀ। ਮੇਰੀ ਆਦਤ ਆ, ਮੈਂ ਇਕੱਠਾ ਹੀ ਜੂਸ ਆ ਜਿਹੜਾ ਨਿੰਬੂ ਦਾ ਸਾਤਾ ਕੱਢ ਲੈਂਦੀ ਆ, ਉਹਨੂੰ ਮੈਂ ਫਰੀਜ਼ ਕਰਕੇ ਰੱਖ ਲੈਂਦੀ ਆ ਤਾਂ ਕਿ ਮੈਂ ਬਾਰ-ਬਾਰ ਸਿੱਧੇ ਫਰੀਜ਼ ਕਰੀ ਵੀ ਜਿਹੜੀ ਕਿਊਬ ਆ ਚੱਕ ਸਕਾਂ। ਇਹ ਹੁਣ ਮੈਂ ਇਹ ਆਪਣੇ ਹੁਣ ਛਿਲਕੇ ਆ ਜਿਹੜੇ ਇਕੱਠੇ ਹੋ ਗਏ, ਕੁਛ ਮੈਂ ਵਰਤ ਲਏ ਪਹਿਲਾਂ। ਚਲੋ ਮੈਂ ਕਿਹਾ ਵੀ ਇਹ ਇੰਨੀ ਕੁ ਮੈਂ ਵੀਡੀਓ ਬਣਾਉਣ ਵਾਸਤੇ ਰੱਖੇ ਆ ਨਿੰਬੂ ਦੇ ਛਿੱਲੜ, ਇਹ ਦੇਖੋ। ਤੇ ਇੱਧਰ ਹੈਗੇ ਇਹ ਸੰਤਰੇ ਦੇ ਛਿੱਲੜ, ਪਰ ਇਹ ਮੈਂ ਉਬਾਲਾ ਦਿੱਤਾ ਹੋਇਆ ਹੈ, ਇਸ ਟਾਈਮ ਇਹ ਠੰਡੇ ਹੋ ਚੁੱਕੇ ਆ। ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਫਿਰ ਮੈਂ ਇਹਦੇ ਵਿੱਚ ਕੀ ਕੁਝ ਵਰਤੂੰਗੀ, ਇਹਨਾਂ ਨੂੰ ਬਣਾਉਣਾ ਕਿਵੇਂ, ਲਿਕੁਇਡ ਨੂੰ ਬਣਾਉਣਾ ਤਾਂ ਕਿ ਆਪਣੀ ਸਫਾਈ ਆ ਜਿਹੜੀ ਇਹ ਚੰਗੀ ਤਰ੍ਹਾਂ ਕਰ ਸਕਣ। ਆਪਾਂ ਨੇ ਪਹਿਲਾਂ ਇਹ ਨਿੰਬੂ ਦੇ ਛਿੱਲੜਾਂ ਦਾ ਕਰਨਾ ਹੈ। ਇਹ ਬਿਲਕੁਲ ਚੰਗੀ ਤਰ੍ਹਾਂ ਨਰਮ ਹੋ ਚੁੱਕੇ ਆ, ਇਹ ਬਣ ਚੁੱਕੇ ਆ। ਦੇਖੋ ਬਿਲਕੁਲ ਇਹ ਇੱਕ ਹੱਥ ਨਾਲ ਵੀ ਆਪਾਂ ਇਹਨਾਂ ਨੂੰ ਤੋੜ ਸਕਦੇ ਆ। ਆਪਾਂ ਨੇ ਕੀ ਕਰਨਾ ਹੈ, ਮੈਂ ਇਹਨੂੰ ਗ੍ਰਾਈਂਡ ਕਰ ਲੈਣਾ। ਵੀਡੀਓ ਤੇ ਬਣੇ ਰਹਿਣਾ ਕਿਉਂਕਿ ਆਪਾਂ ਨੇ ਥੋੜੀ ਸਫਾਈ ਕਰਕੇ ਵੀ ਦਿਖਾਉਂਗੀ ਮੈਂ। ਆਪਾਂ ਨੇ ਇਹਨੂੰ ਬਿਲਕੁਲ ਪੀਸ ਲੈਣਾ, ਬਿਲਕੁਲ ਬਰੀਕ ਕਰ ਲੈਣਾ, ਬਹੁਤ ਨਰਮ ਕਰੇ ਹੋਏ ਆ ਇਹ।
ਇਹ ਬਿਲਕੁਲ ਮੁਲਾਇਮ ਬਣ ਗਿਆ, ਬਿਲਕੁਲ ਵੀ ਇਹਦੇ ਵਿੱਚ ਬਹੁਤ ਬਰੀਕ ਆ ਜਿਹੜਾ ਇਹਦਾ ਕੋਈ ਕੋਈ ਹਲਕਾ ਜਿਹਾ ਤਾਂ ਦਾਣਾ ਰਹਿ ਜਾਂਦਾ, ਕੋਈ ਗੱਲ ਨਹੀਂ, ਪਰ ਇਹ ਬਹੁਤ ਕਰੀਮੀ ਬਣ ਗਿਆ। ਆਪਾਂ ਨੇ ਹੁਣ ਕੀ ਕਰਨਾ ਹੈ, ਵੀਡੀਓ ਤੇ ਬਣੇ ਰਹਿਣਾ ਤੁਸੀਂ ਦੇਖਣ ਲਈ। ਇਹਨੂੰ ਆਪਾਂ ਨੇ ਐਦਾਂ ਇੱਕ ਅਲੱਗ ਬਾਉਲ 'ਚ ਪਾ ਲੈਣਾ। ਦੇਖੋ ਕਿੰਨਾ ਸੋਹਣਾ ਕਰੀਮੀ ਬਣ ਗਿਆ। ਇਹ ਤਾਂ ਸਫਾਈ ਬਹੁਤ ਵਧੀਆ ਕਰਦਾ, ਇਹ ਬਹੁਤ ਵਧੀਆ ਚੀਜ਼ ਆ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰ ਲਿਓ, ਛਿੱਲੜਾਂ ਨੂੰ ਸੁੱਟਿਆ ਨਾ ਕਰੋ। ਆਪਾਂ ਨੇ ਥੋੜਾ ਜਿਹਾ ਵਿਨੇਗਰ ਪਾ ਲੈਣਾ ਇਹਦੇ ਵਿੱਚ, ਤਾਂ ਕਿ ਫਿਰ ਇਹ ਲੰਬਾ ਸਮਾਂ ਕੱਢ ਲਾਂਗੇ। ਇਹ ਹੈਗਾ ਆਪਣਾ ਲਿਕੁਇਡ ਡਿਸ਼ ਵਾਸ਼। ਇਹ ਹੁਣ ਇਹ ਦਿੰਦੇ ਆ ਉੱਪਰ ਵੀ ਹਾਂ ਬਹੁਤ ਜ਼ਿਆਦਾ ਇਹ ਲੈਮਨ ਵਾਲਾ ਇਹ ਉਹ, ਪਰ ਆਪਾਂ ਹੁਣ ਲੈਮਨ ਦੇ ਛਿਲਕੇ ਆ ਜਿਹੜੇ ਸੁੱਟ ਦਿੰਨੇ ਆ। ਇਹ ਆਪਾਂ ਨੂੰ ਐਸਟੀਮੇਟ ਆ, ਜਿੰਨਾ ਆਪਣਾ ਇਹ ਲਿਕੁਇਡ ਆ ਇੰਨਾ ਹੀ ਆਪਾਂ ਨੇ ਡਿਸ਼ ਵਾਸ਼ ਪਾ ਲੈਣਾ। ਐਦਾਂ ਆਪਣਾ ਇਹ ਦੁੱਗਣਾ ਹੋ ਜਾਂਦਾ ਹੈ ਸਫਾਈ ਕਰਨ ਵਾਸਤੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਐਦਾਂ ਕਰਕੇ। ਮਿਕਸ ਕਰਕੇ ਆ ਇੱਕ ਸ਼ੀਸ਼ੀ ਮੇਰੀ ਖਾਲੀ ਹੋਈ ਹੋਈ ਆ, ਇਹਦੇ ਵਿੱਚ ਮੈਂ ਹੁਣ ਇਹ ਨਿੰਬੂ ਵਾਲਾ ਪਾ ਲੈਣਾ। ਇਹ ਡੇਢ ਲੀਟਰ ਤਿਆਰ ਕਰ ਲਿਆ। ਇਹ ਇੰਨਾ ਜ਼ਿਆਦਾ ਪਾਵਰਫੁੱਲ ਆ ਨਾ ਸਫਾਈ ਕਰਨ ਵਾਸਤੇ। ਇਹ ਆਪਾਂ ਜਿਹੜਾ ਲਿਕੁਇਡ ਲੈ ਕੇ ਆਉਂਦੇ ਆ ਇਹਦੇ ਵਿੱਚ ਪਤਾ ਨਹੀਂ ਥੋੜਾ ਜਿਹਾ ਨਿੰਬੂ ਹੁੰਦਾ ਜਾਂ ਨਹੀਂ, ਪਰ ਆਪਾਂ ਛਿੱਲੜਾਂ ਨੂੰ ਸੁੱਟ ਦਿੰਦੇ ਆ। ਇਹਨੂੰ ਆਪਾਂ ਪਾਵਰਫੁੱਲ ਬਣਾ ਕੇ ਐਨ ਚੰਗੀ ਤਰ੍ਹਾਂ ਇਹ ਸਫਾਈ ਇੰਨੀ ਵਧੀਆ ਕਰਦਾ ਨਾ, ਛੱਡਦਾ ਨਹੀਂ, ਬਿਲਕੁਲ ਵੀ ਨਹੀਂ ਛੱਡਦਾ ਹੈਗਾ ਤੇਲ ਤਾਂ, ਨਾ ਭਾਂਡਿਆਂ ਤੋਂ ਛੱਡੇ, ਨਾ ਆਪਣੇ ਜਿਹੜਾ ਉੱਡਿਆ ਹੁੰਦਾ ਤੇਲ ਆਲੇ ਦੁਆਲੇ ਰਸੋਈ 'ਚ, ਨਾ ਉਹਨੂੰ ਛੱਡੇ। ਇਹ ਜਿਹੜਾ ਲਿਕੁਇਡ ਆਪਾਂ ਨੇ ਬਣਾਇਆ, ਇੱਕ ਤਾਂ ਆਪਾਂ ਨੇ ਬਣਾ ਕੇ ਰੱਖ ਲਿਆ ਨਾ ਵੀ ਹੁਣੇ ਆਪਾਂ ਨੇ ਵਰਤਣਾ ਹੈ, ਇੱਕ ਆਪਾਂ ਨੇ ਪੂਰੇ ਸਾਲ ਭਰ ਵਾਸਤੇ ਸਟੋਰ ਕਰ ਸਕਦੇ ਹਾਂ। ਤੁਸੀਂ ਦੇਖਿਆ ਹੀ ਹੈ ਨਾ ਵੀ ਮੈਂ ਕਿੰਨੇ ਜ਼ਿਆਦਾ ਛਿੱਲੜ ਆ ਜਿਹੜੇ ਸੰਤਰੇ ਦੇ ਲਈ ਬੈਠੀ ਆ, ਉਹਨਾਂ ਸਾਰਿਆਂ ਨੂੰ ਹੁਣ ਮੈਂ ਛੇਤੀ ਤਾਂ ਵਰਤ ਨਹੀਂ ਸਕਦੀ। ਉਹਨਾਂ ਨੂੰ ਸਟੋਰ ਕਰਕੇ ਰੱਖਣ ਦਾ ਤਰੀਕਾ ਹੈ, ਉਹ ਦੇਖਣ ਲਈ ਤੁਸੀਂ ਵੀਡੀਓ ਤੇ ਬਣੇ ਰਹਿਣਾ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਚਲੋ ਜੀ, ਇੱਕ ਬੈਲ ਆਈਕਨ ਵੀ ਜ਼ਰੂਰ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਨੇ ਸਟੋਰ ਕਰਕੇ ਇਸ ਵਿੱਚ ਪੂਰੇ ਇੱਕ ਸਾਲ ਲਈ ਕਿਵੇਂ ਰੱਖਣਾ। ਹੁਣ ਆਪਾਂ ਨੇ ਛਿੱਲੜਾਂ ਤੋਂ ਬਣਾਉਣਾ ਸੰਤਰੇ ਦਿਆਂ ਤੋਂ। ਇਹ ਹੈਗੇ ਆ ਸੰਤਰੇ ਦੇ ਛਿੱਲੜ। ਕੋਈ ਛਿੱਲੜਾ ਜਿਹੜਾ ਸੁੱਟਣਾ ਨਹੀਂ ਚਾਹੀਦਾ। ਇਹਦਾ ਥੋੜਾ ਜਿਹਾ ਰੰਗ ਤਾਂ ਹੋ ਗਿਆ ਕਿਉਂਕਿ ਇਹ ਦੋ ਦਿਨ ਮੈਂ ਥੋੜਾ ਜਿਹਾ ਬੰਦ ਕਰਤਾ ਸੀ। ਇਹਦੇ ਵਿੱਚ ਵੀ ਮੈਂ ਪਹਿਲਾਂ ਹੀ ਸਿਰਕਾ ਪਾਇਆ ਹੋਇਆ, ਥੋੜਾ ਜਿਹਾ ਸਿਰਕਾ ਆਪਾਂ ਪੇਸਟ ਬਣਾ ਕੇ ਪਾ ਲੂੰਗੇ।
ਨਿੰਬੂ ਦੇ ਛਿੱਲੜਾਂ ਦੀ ਤਰ੍ਹਾਂ ਹੀ ਆਪਾਂ ਨੇ ਇਹਨੂੰ ਵੀ ਚੰਗੀ ਤਰ੍ਹਾਂ ਪੇਸਟ ਬਣਾ ਲੈਣਾ। ਇਹਦਾ ਹੀ ਪਾਣੀ ਪਾ ਲੈਣਾ ਆਪਾਂ ਨੇ ਇਹਦੇ ਵਿੱਚ। ਬਿਲਕੁਲ ਵੀ ਛਿੱਲੜ ਦਾ ਬਿਲਕੁਲ ਕਰੀਮੀ ਬਣ ਗਿਆ। ਬਹੁਤ ਵਧੀਆ, ਬਹੁਤ ਵਧੀਆ ਲਿਕੁਇਡ ਬਣਦਾ ਹੈ। ਸਾਫ਼ ਕਰ ਦੇਣਾ ਹੱਥ ਵੀ, ਕਿਉਂਕਿ ਬਾਰ-ਬਾਰ ਮੈਂ ਹੱਥ ਇਹਦੇ ਵਿੱਚ ਕਰ ਰਹੀ ਹਾਂ ਨਾ ਵੀ, ਬਿਲਕੁਲ ਮੇਰੇ ਹੱਥ ਲੱਗ ਲੱਗ ਕੇ ਬਿਲਕੁਲ ਚਿੱਟਾ ਨਿਕਲ ਗਿਆ। ਦੇਖੋ, ਸਾਫ਼ ਹੋ ਗਿਆ, ਇੰਨਾ ਬਣ ਗਿਆ। ਕਿਉਂਕਿ ਹੁਣ ਤਾਂ ਸੰਤਰੇ ਲੈ ਕੇ ਨਹੀਂ ਆਉਣੇ ਆਪਾਂ ਨੇ ਗਰਮੀਆਂ ਵਿੱਚ, ਇਹ ਮੇਰੇ ਸਰਦੀਆਂ ਦੇ ਹੁਣ ਚਲੋ ਇੱਥੇ ਆਈ ਜਾਂਦੇ ਆ। ਵੈਸੇ ਹੈ ਤਾਂ ਛਿੱਲੜ ਸੀ ਜਿਹੜੇ ਥੋੜੇ, ਤੁਹਾਨੂੰ ਪਤਾ ਹੀ ਆ ਵੀ ਇਹਦਾ ਸਾਤਾ ਜਿਹੜਾ ਰਹਿੰਦਾ ਨਹੀਂ, ਫਿਰ ਸੁੱਕੇ ਸੁੱਕੇ ਜਿਹੇ ਸੰਤਰੇ ਸੀ। ਚਲੋ ਮੈਂ ਫਿਰ ਦੋ ਕੁ ਦਿਨ ਰੱਖੀ ਰੱਖਿਆ, ਨਾਲ ਦੀ ਨਾਲ ਥੋੜਾ ਟਾਈਮ ਇਹਨਾਂ ਨੂੰ ਉਬਾਲਾ ਦੇ ਲੈਂਦੀ ਸੀ, ਫਿਰ ਛੱਡ ਦਿੰਦੀ ਸੀ ਉਬਾਲਾ, ਤਾਂ ਹੀ ਦਾ ਥੋੜੇ ਜਿਹੇ ਪੱਤਾਂ ਦਾ ਰੰਗ ਸੀ ਜਿਹੜਾ ਛਿੱਲੜਾਂ ਦਾ, ਉਹ ਥੋੜਾ ਜਿਹਾ ਖਰਾਬ ਜਿਹਾ ਹੋ ਗਿਆ। ਕੋਈ ਗੱਲ ਨਹੀਂ, ਪਰ ਹੁਣ ਆਪਾਂ ਨੇ ਇਹਨੂੰ ਪੂਰੇ ਸਾਲ ਵਾਸਤੇ ਰੱਖ, ਸਾਲ ਕੀ ਮਤਲਬ ਜਦ ਤੱਕ ਚੱਲੂਗਾ, ਪਰ ਇਹਨੂੰ ਕੁਝ ਨਹੀਂ ਹੁੰਦਾ। ਆਪਾਂ ਨੇ ਇਹ ਵਿਨੇਗਰ ਆ, ਇਹ ਅੰਗੂਰਾਂ ਦੀ ਆ ਵਿਨੇਗਰ, ਚਾਰ ਕੁ ਚਮਚ ਪਾ ਦੂੰਗੀ ਇਹਦੇ ਵਿੱਚ ਮੈਂ। ਇਹਦਾ ਕੋਈ ਨੁਕਸਾਨ ਨਹੀਂ, ਜੇ ਥੋੜਾ ਬਹੁਤਾ ਵੱਧ ਵੀ ਪੈ ਗਿਆ ਕੋਈ ਗੱਲ ਨਹੀਂ, ਪਰ ਇਹ ਨਾ ਫਿਰ ਖਰਾਬ ਨਹੀਂ ਹੋਣ ਦਿੰਦਾ। ਨਹੀਂ ਇਹਦਾ ਕਈ ਵਾਰੀ ਉੱਲੀ ਉੱਲੀ ਜਿਹੀ ਲੱਗ ਜਾਂਦੀ ਆ ਜੇ ਆਪਾਂ ਬਿਲਕੁਲ ਇਹ ਘੱਟ ਰੱਖਦੇ ਆ ਇਹਨੂੰ। ਐਦਾਂ ਕਰਕੇ ਆਪਾਂ ਨੇ ਮਿਲਾ ਲੈਣਾ ਇਹਨੂੰ, ਚੰਗੀ ਤਰ੍ਹਾਂ ਮਿਲਾ ਲੈਣਾ ਸਾਰੇ 'ਚ। ਸਫਾਈ ਕਰਕੇ ਵੀ ਦਿਖਾ ਦੂੰਗੀ ਤੁਹਾਨੂੰ। ਇਹ ਚਾਰ ਲੀਟਰ ਦੀ ਆ, ਆਪਣਾ ਚਾਰ ਲੀਟਰ ਦਾ ਲਿਕੁਇਡ ਤਿਆਰ ਆ। ਸਮਝ ਲਓ ਅੱਧੋ ਅੱਧ ਆਪਾਂ ਨੇ ਦੂਜਾ ਡਿਸ਼ ਵਾਸ਼ ਮਿਲਾ ਲੈਣਾ ਜਿੰਨਾ ਚਾਹੀਦਾ ਹੈ। ਇਹਦੇ ਵਿੱਚੋਂ ਚੱਕ ਚੱਕ ਕੇ ਆਪਣੀ ਸਫਾਈ ਲਈ ਵਰਤੀ ਜਾਓ ਤੇ ਇਹਨੂੰ ਬਿਲਕੁਲ ਉੱਲੀ ਨਹੀਂ ਲੱਗਦੀ, ਖਰਾਬ ਨਹੀਂ ਹੁੰਦਾ। ਘਰ ਬਣਾ ਕੇ ਰੱਖੋ। ਇੱਕ ਵੀ ਛਿੱਲੜ ਆ ਜਿਹੜਾ, ਭਾਵੇਂ ਤੁਸੀਂ ਸੰਤਰੇ ਲਿਆਉਂਦੇ, ਪਰ ਹੁਣ ਤਾਂ ਸਨ ਗਰਮੀਆਂ ਦੀ ਗੱਲ ਆ, ਗਰਮੀਆਂ ਵਿੱਚ ਹੁਣ ਜ਼ਿਆਦਾਤਰ ਤਾਂ ਆਪਾਂ ਨਿੰਬੂ ਹੀ ਵਰਤਦੇ ਆ। ਨਿੰਬੂਆਂ ਦਾ ਤਿਆਰ ਕਰੋ ਤੇ ਸਰਦੀਆਂ ਵਿੱਚ ਸੰਤਰਿਆਂ ਦਾ ਤਿਆਰ ਕਰੋ। ਇਹ ਆਪਣਾ ਹੁਣ ਵਾਸਤੇ ਮੈਂ ਤਿਆਰ ਕਰ ਲਿਆ। ਇਹਦੇ ਵਿੱਚ ਮੈਂ ਡਿਸ਼ ਵਾਸ਼ ਨਹੀਂ ਪਾਇਆ, ਸਿਰਫ ਆਪਾਂ ਨੇ ਪਾਇਆ ਵਿਨੇਗਰ। ਇਹ ਆਪਣਾ ਤਿਆਰ ਹੋ ਗਿਆ, ਜਦੋਂ ਤੱਕ ਚੱਲੂਗਾ, ਸਾਲ ਭਰ ਵੀ ਰਹਿ ਸਕਦਾ, ਕੋਈ ਗੱਲ ਨਹੀਂ ਬਿਲਕੁਲ। ਇਹਨੂੰ ਹੁਣ ਆਪਾਂ ਨੇ ਸਫਾਈ ਵਾਸਤੇ ਕਿਵੇਂ ਵਰਤਣਾ ਹੈ, ਥੋੜਾ ਸਫਾਈ ਕਰਕੇ ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਇਹ ਆਪਣਾ ਥੋੜਾ ਜਿਹਾ ਇਹ ਵਾਲਾ ਰਹਿ ਗਿਆ, ਮੈਂ ਇਹਨੂੰ ਇਹ ਸਫਾਈ ਵਾਸਤੇ ਵਰਤ ਲੈਂਦੀ ਆ। ਓਨਾ ਹੀ ਆਪਾਂ ਨੇ ਇਹ ਪਾ ਲੈਣਾ ਮਿਲਾ ਕੇ। ਦੇਖੋ ਕਿੰਨੀ ਤੇਲੀ ਹੋਈ ਹੋਈ ਆ, ਇਹਨੇ ਬਿਲਕੁਲ ਇਹ ਚੱਕ ਦੇਣੀ ਇਹ ਤੇਲ। ਹੱਥਾਂ ਨੂੰ ਕੁਛ ਨਹੀਂ ਕਹਿਣਾ, ਦੇਖੋ ਹੱਥ ਵੀ ਬਿਲਕੁਲ ਸਾਫ਼ ਕਰਤੇ। ਜਿਹੜਾ ਕੱਪੜਾ ਹੁੰਦਾ ਨਾ ਆਪਣਾ ਸਫਾਈ ਕਰਨੇ ਵਾਲਾ, ਉਹਨੂੰ ਵੀ ਬਿਲਕੁਲ ਸਾਫ਼ ਕਰ ਦਿੰਦਾ ਇਹ। ਬਸ ਐਵੇਂ ਹੀ ਆਪਾਂ ਨੇ ਸ਼ੈਲਫ ਤੇ ਸਾਫ਼ ਕਰ ਦੇਣਾ। ਚੁੱਲ੍ਹਾ ਚੌਂਕਾ ਇਹ ਸਾਫ਼ ਕਰ ਲੈਣਾ। ਇਹ ਜਿਹੜੀ ਆਪਣੀ ਹੱਥ 'ਚ ਇਦਾਂ ਸਪੂਨ ਹੀ ਲੈ ਕੇ ਨਾ, ਜਿੱਥੇ ਆਪਾਂ ਨੂੰ ਦਿਖਦਾ ਆਪਾਂ ਉੱਥੇ ਬਿਲਕੁਲ ਐ ਸਾਫ਼ ਕਰ ਸਕਦੇ ਆ। ਇਹ ਐਦਾਂ ਕਰਕੇ ਸਾਫ਼ ਬਿਲਕੁਲ, ਇਹ ਦੇਖੋ ਕਿਵੇਂ ਕੱਢਦਾ ਇਹਨੇ, ਬਿਲਕੁਲ ਸਾਫ਼ ਕਰਤਾ। ਐਵੇਂ ਹੀ ਇੱਥੇ ਕਰ ਸਕਦੇ ਆ ਸਾਫ਼। ਹੁਣ ਮੈਂ ਤੁਹਾਨੂੰ ਇਹ ਥੋੜਾ ਥੋੜਾ ਸਾਫ਼ ਕਰਕੇ ਦਿਖਾ ਦੇਣਾ ਤਾਂ ਕਿ ਤੁਸੀਂ ਇਹ ਲਿਕੁਇਡ ਆ ਜਿਹੜਾ ਬਣਾ ਸਕੋ, ਤੁਹਾਨੂੰ ਲੱਗੇ ਵੀ ਹਾਂ ਕੁਛ ਸਾਫ਼ ਕਰਦਾ। ਬਾਕੀ ਸਫਾਈ ਆ ਜਿਹੜੀ ਮੈਂ ਬਾਅਦ ਵਿੱਚ ਕਰ ਲੂੰਗੀ। ਜਾਂਦਾ ਨਾ ਪਾਣੀ ਦਾ ਸੋਰਾ ਆ ਬਿਲਕੁਲ ਹੀ ਚਿੱਟਾ ਚਿੱਟਾ ਹੋ ਜਾਂਦਾ, ਇਹ ਵੀ ਬਿਲਕੁਲ ਸਾਫ਼ ਕਰ ਦਿੰਦਾ, ਕਿਉਂਕਿ ਖਟਾਸ ਹੀ ਇੰਨੀ ਹੁੰਦੀ ਆ ਨਿੰਬੂ ਦੀ ਖਟਾਸ। ਆਪਾਂ ਪਿੱਤਲ ਦੇ ਭਾਂਡੇ ਸਾਫ਼ ਕਰ ਸਕਦੇ ਆ, ਲੋਹੇ ਦੀਆਂ ਕੜਾਹੀਆਂ ਬਿਲਕੁਲ ਚਿੱਟੀਆਂ ਚਾਂਦੀ ਵਰਗੀਆਂ ਕੱਢ ਦਿੰਦਾ। ਬਸ ਇਹਨੂੰ ਦਸ ਕੁ ਮਿੰਟ ਪੰਜ ਕੁ ਮਿੰਟ ਲਾ ਕੇ ਨਾ ਛੱਡ ਦਿਓ, ਜੇ ਛੱਡ ਸਕਦੇ ਆ ਤਾਂ ਫਿਰ ਆਪਾਂ ਨੂੰ ਜੋ ਨਾ ਥੋੜਾ ਹੱਥ ਆ ਉਹ ਆਸਾਨੀ ਨਾਲ ਬਸ ਆਪਾਂ ਨੂੰ ਹੁੰਦਾ ਵੀ ਹਾਂ ਬਿਲਕੁਲ ਇਹ ਆਇਲ ਫ੍ਰੀ ਹੋ ਜਾਂਦਾ। ਨਹੀਂ ਆਪਾਂ ਥੋੜਾ ਮਲੀ ਜਾਂਦੇ ਆ ਮਲੀ ਜਾਂਦੇ ਆ, ਇਹਦੇ ਨਾਲ ਤਾਂ ਬਸ ਥੋੜਾ ਜਿਹਾ ਟਾਈਮ ਛੱਡ ਦਿਓ ਇਹਨੂੰ ਲਗਾ ਕੇ, ਐਦਾਂ ਸਾਰੀ ਜਗ੍ਹਾ ਲਗਾ ਕੇ ਛੱਡ ਦਿਓ। ਬਹੁਤ ਸੋਹਣਾ ਬਿਲਕੁਲ ਇਹ ਵਾਈਟ ਕੱਢ ਦਿੰਦਾ। ਆਹ ਵਾਲੀਆਂ ਅਲਮਾਰੀਆਂ ਸਾਫ਼ ਕਰ ਸਕਦੇ ਆ, ਹੇਠਾਂ ਫਰਸ਼ ਵੀ ਸਾਫ਼ ਕਰ ਸਕਦੇ ਆ। ਇੱਕ ਗੱਲ ਹੋਰ, ਇਹ ਆਪਾਂ ਨੂੰ ਪਤਾ ਹੈ ਚਾਹੇ ਆਇਲ ਹੋਵੇ ਭਾਵੇਂ ਕੁਛ ਮਿੱਠਾ ਹੋਵੇ, ਇਹ ਜਿਹੜੇ ਪਾਈਪ ਆ, ਪਾਈਪਾਂ 'ਚ ਨੂੰ ਕੁਛ ਵੀ ਲੰਘੇ ਇਹ ਬਲੋਕੇਜ ਵੀ ਹੋਣ ਨਹੀਂ ਦਿੰਦਾ, ਬਲੋਕੇਜ ਰੋਕਦਾ ਬਿਲਕੁਲ, ਇਹ ਕੁਛ ਜੰਮਣ ਨਹੀਂ ਦਿੰਦਾ ਵਿੱਚ। ਇਹ ਵੀ ਬਹੁਤ ਵੱਡੀ ਪ੍ਰੋਬਲਮ ਆ ਵੀ ਆਪਣਾ ਜਿਹੜਾ ਪਾਈਪ ਆ ਇਹ ਰੁਕਿਆ ਹੀ ਰਹਿੰਦਾ, ਤਕਰੀਬਨ ਕੁਛ ਨਾ ਕੁਛ ਤਾਂ ਚਲੇ ਹੀ ਜਾਂਦਾ। ਵੈਸੇ ਤਾਂ ਜਿੱਥੇ ਹੁਣ ਇੱਥੇ ਆ ਬਾਹਰ, ਇੱਥੇ ਤਾਂ ਪਾਈਪ ਆ ਜਿਹੜੇ ਬਿਲਕੁਲ ਬਹੁਤ ਬਰੀਕ ਆ, ਆਪਾਂ ਇੰਡੀਆ ਦਾ ਵੱਡੇ ਵੱਡੇ ਪਾਈਪ ਲਗਾ ਲੈਂਦੇ ਆ।
ਦੇਖੋ, ਬਿਲਕੁਲ ਸਾਫ਼ ਕਰਤਾ ਇਹਨੇ, ਬਿਲਕੁਲ ਚਿਕਨਾਈ ਨਹੀਂ ਛੱਡੀ। ਆਪਾਂ ਸੁੱਕਾ ਕੱਪੜਾ ਫੇਰ ਕੇ ਵੀ ਇਹਨੂੰ ਬਿਲਕੁਲ ਸਾਫ਼ ਕਰ ਸਕਦੇ ਹਾਂ। ਇਹ ਐਦਾਂ ਆਪਾਂ ਸੁੱਕਾ ਕੱਪੜਾ ਫੇਰ ਸਕਦੇ ਹਾਂ। ਦੇਖੋ, ਬਿਲਕੁਲ ਵੀ ਚਿਕਨਾਈ ਆ ਜਿਹੜੀ ਛੱਡੀ ਓ ਨਹੀਂ ਹੈਗੀ ਇਹਨੇ, ਬਿਲਕੁਲ ਸਾਫ਼ ਕਰਤਾ। ਐਵੇਂ ਹੀ ਆਪਣੇ ਸਾਰੇ ਪਾਸੇ ਮੈਂ ਸਾਫ਼ ਕਰ ਦੇਣਾ। ਹੁਣ ਸਾਫ਼ ਕਰਕੇ ਇੱਕ ਵਾਰੀ ਚੰਗੀ ਤਰ੍ਹਾਂ ਤੁਹਾਨੂੰ ਮਿਲਦੀ ਆ। ਬਰੀਕ ਬਰੀਕ ਥੋੜਾ ਥੋੜਾ ਇਹਦੇ ਕਣ ਜੇ ਹੁੰਦੇ ਆ, ਉਹ ਕੋਈ ਗੱਲ ਨਹੀਂ, ਪਰ ਦੇਖੋ, ਆਹ ਦੇਖੋ, ਬਿਲਕੁਲ ਸਾਫ਼ ਕਰਤਾ। ਜੇ ਤੁਸੀਂ ਬਿਲਕੁਲ ਨੇੜੇ ਤੇ ਤੁਹਾਨੂੰ ਦਿਖਦਾ ਹੋਵੇ, ਇੰਨੀ ਮੈਲ ਕੱਟ ਦਿੰਦਾ ਨਾ ਇਹ, ਬਹੁਤ ਸਫਾਈ ਹੈ, ਬਹੁਤ ਵਧੀਆ ਚੀਜ਼ ਆ, ਬਣਾਇਓ ਜ਼ਰੂਰ। ਇਹ ਜਿੱਥੇ ਜਿੱਥੇ ਤੱਕ ਮੇਰਾ ਹੱਥ ਗਿਆ ਨਾ, ਉੱਥੇ ਉੱਥੇ ਤੱਕ ਮੈਂ ਸਾਫ਼ ਕਰਤਾ। ਬਾਕੀ ਦਾ ਚਲੋ ਮੈਂ ਕਿਹਾ ਵੀਡੀਓ ਬਣਾਉਣ ਤੋਂ ਬਾਅਦ ਕਰੂੰਗੀ ਪੂਰੀ ਤਰ੍ਹਾਂ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦੇਵਾਂ ਕਰਕੇ। ਇੱਧਰ ਆਪਣਾ ਟੈਪ ਵਾਲੀ ਸਾਈਡ ਵੀ ਜਿਹੜਾ ਪਾਣੀ ਜਿਹਾ ਜੰਮਿਆ ਹੋਇਆ ਸੀ ਨਾ, ਸੋਰਾ ਕਹਿੰਦੇ ਆ, ਉਹ ਬਿਲਕੁਲ ਹੀ ਖਤਮ ਕਰਤਾ, ਬਿਲਕੁਲ ਸਾਫ਼ ਕਰਤਾ। ਸਟੀਲ ਦੇਖੋ ਕਿੰਨੀ ਸਾਫ਼ ਸੁਥਰਾ ਕਰਤਾ, ਬਹੁਤ ਵਧੀਆ ਹੈ, ਕਿਉਂਕਿ ਖਟਾਸ ਬਿਲਕੁਲ ਨਿੰਬੂ ਦੀ ਬਹੁਤ ਸਫਾਈ ਰੱਖਦੀ ਆ। ਜੇ ਆਪਾਂ ਮੁੱਲ ਲੈਂਦੇ ਆ, ਉਹਦੇ ਵਿੱਚ ਤਾਂ ਇੰਨਾ ਹੁੰਦਾ ਨਹੀਂ। ਇਹ ਦੇਖੋ, ਬਿਲਕੁਲ ਇਹਦੇ ਵਿੱਚ ਚਿਕਨਾਈ ਰਹੀ ਨਹੀਂ, ਬਿਲਕੁਲ ਸਾਫ਼ ਕਰਤਾ। ਉੱਪਰ ਤੱਕ ਨਹੀਂ ਮੈਂ ਕਰਿਆ, ਆਹ ਦਿਖਦਾ ਹੈ, ਇੱਥੇ ਤੱਕ ਮੇਰਾ ਹੱਥ ਗਿਆ, ਇੱਥੇ ਇੱਥੇ ਮੈਂ ਸਾਫ਼ ਕਰਤਾ। ਉੱਪਰ ਮੈਂ ਕਿਹਾ ਚਲੋ ਫੇਰ ਕਰੂੰਗੀ। ਬਾਕੀ ਤੁਸੀਂ ਬਣਾ ਕੇ ਦੇਖਿਓ ਜ਼ਰੂਰ। ਇਹ ਤਿਆਰ ਆ ਬਿਲਕੁਲ, ਕਿਉਂਕਿ ਇਹਦੇ ਵਿੱਚ ਮੈਂ ਲਿਕੁਇਡ ਆ ਜਿਹੜਾ ਡਿਸ਼ ਵਾਸ਼ ਆ ਪਾਇਆ ਹੋਇਆ। ਇਹ ਆਪਣਾ ਸਟੋਰ ਕਰਨ ਵਾਸਤੇ ਆ। ਤੁਸੀਂ ਵੀ ਬਣਾਇਓ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। Cook with Jasvir ਚੈਨਲ ਨੂੰ ਕਰ ਲਓ ਸਬਸਕ੍ਰਾਈਬ ਐਦਾਂ ਦੀਆਂ ਯੂਜ਼ਫੁਲ ਵੀਡੀਓਜ਼ ਦੇਖਣ ਲਈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਬਾਏ ਬਾਏ।